ਕਿਵੇਂ ਵੇਖਦੇ ਹੋ ਬੱਚਿਆਂ ਦੇ ਭਵਿੱਖ ਨੂੰ? ਆ ਬੱਚੇ ਛੋਟੇ ਛੋਟੇ ਸ਼ਹਿਰ ਦੇ ਵਿੱਚ ਔਰ ਅੱਡਿਆਂ ਦੇ ਵਿੱਚ ਅਕਸਰ ਹੀ ਮਜਬੂਰੀ ਦੇ ਮਾਰੇ ਰੋਟੀ ਨੂੰ ਦਰ-ਦਰ ਭਟਕਦੇ ਆ। ਔਰ ਸਾਡਾ ਦੇਸ਼ ਜਿਹੜਾ ਉਹ ਕਿੰਨਾ ਕੁ ਡਿਵੈਲਪ ਹੈ, ਕਿੰਨੀਆਂ ਕੁ ਸਰਕਾਰਾਂ ਸੋਚ ਰਹੀਆਂ ਨੇ ਇਹਨਾਂ ਬੱਚਿਆਂ ਵਾਸਤੇ ਜਾਂ ਸਾਡੇ ਦੇਸ਼ ਦੇ ਭਵਿੱਖ ਵਾਸਤੇ? ਇਹ ਬੱਚੇ ਸਾਡੇ ਦੇਸ਼ ਦਾ ਭਵਿੱਖ ਹੈ ਔਰ ਆਉਂਦੀਆਂ ਜਾਂਦੀਆਂ ਕਾਰਾਂ ਨੂੰ ਹੱਥ ਦੇਣਾ, ਕਿਤੇ ਨਾ ਕਿਤੇ ਇਹਨਾਂ ਦਾ ਵੀ ਮਨ ਕਰਦਾ ਹੋਵੇਗਾ ਕਿ ਅਸੀਂ ਸਕੂਲ ਜਾਈਏ, ਅਸੀਂ ਵੀ ਬੱਸਾਂ ਵਿੱਚ ਬਹਿ ਕੇ ਜਾਈਏ। ਬੱਸਾਂ ਵੱਲ ਝਾਕਦੇ ਆ ਔਰ ਦਿਲ ਤਾਂ ਕਰਦਾ ਹੈ, ਲੇਕਿਨ ਮਜਬੂਰੀ ਕੀ ਹੈ ਕਿ ਸਰਕਾਰਾਂ ਪ੍ਰੋਪਰ ਹਰ ਬੰਦੇ ਵੱਲ ਧਿਆਨ ਨਹੀਂ ਦਿੰਦੀਆਂ। ਸਰਕਾਰਾਂ ਦੇ ਸਿਰ ਤੇ ਲੋਕ ਨਹੀਂ ਵਸ ਰਹੇ, ਲੋਕ ਆਪਣੀ ਹੀ ਦੌੜ ਨਾਲ ਵਸ ਰਹੇ ਆ। ਔਰ ਇਹਨਾਂ ਬੱਚਿਆਂ ਦੇ ਵਿੱਚ ਇੱਕ ਤਰਫ ਜਿਹੜਾ ਵਾ ਉਹ ਮਨ ਦੇ ਉੱਤੇ ਬੜੀ ਬੁਝਲਤਾ ਜਿਹੜੀ ਆ ਉਹ ਦਿਖਾਈ ਦਿੰਦੀ ਆ ਕਿ ਬੱਚੇ ਬਸ ਇਹੀ ਵੇਖਦੇ ਰਹਿੰਦੇ ਆ ਕਿ ਅਸੀਂ ਕਦੋਂ ਆਪਣਾ ਭਵਿੱਖ ਜਿਹੜਾ ਉਹ ਬਣਾਉਣਾ ਹੈ, ਕਦੋਂ ਆਪਣਾ ਆਪ ਸੁਧਾਰਾਂਗੇ। ਔਰ ਇਹਨਾਂ ਬੱਚਿਆਂ ਦੀ ਮਜਬੂਰੀ ਕੀ ਆ ਕਿ ਸਵੇਰੇ ਰੋਟੀ ਵਾਸਤੇ ਹਰ ਇੱਕ ਅੱਡਿਆਂ ਉੱਤੇ, ਹਰ ਇੱਕ ਦੁਕਾਨਦਾਰੀਆਂ ਅੱਗੇ ਔਰ ਆਉਣ ਜਾਣ ਵਾਲੇ ਰਾਹਗੀਰਾਂ ਦੇ ਅੱਗੇ ਹੱਥ ਕਰਨਾ, ਕਿਉਂਕਿ ਮਜਬੂਰੀ ਸਭ ਕੁਝ ਕਰਾ ਦਿੰਦੀ ਆ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਬੱਚੇ ਜਿਹੜੇ ਆ ਦੇਸ਼ ਦਾ ਭਵਿੱਖ ਹੈ, ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਨਾਂ ਵੱਲੋਂ ਸੋਚਣਾ ਚਾਹੀਦਾ, ਇਹਨਾਂ ਨੂੰ ਪੱਕੀਆਂ ਅਲਾਟਮੈਂਟਾਂ ਜਾਂ ਪੱਕਾ ਸਕੂਲਾਂ ਦੇ ਵਿੱਚ ਇੱਕ ਜੋ ਜ਼ਰੂਰੀ ਕਰ ਦੇਣਾ ਚਾਹੀਦਾ ਕਿ ਇਹ ਬੱਚੇ ਸਕੂਲਾਂ ਵਿੱਚ ਪੜ੍ਹਾਈ ਕਰਨ। ਜੇ ਸਰਕਾਰ ਦੇ ਸਰਕਾਰੀ ਸਕੂਲ ਹੈਗੇ ਆ ਤਾਂ ਜ਼ਰੂਰੀ ਨਹੀਂ ਹੈ ਕਿ ਸਾਡੇ ਆਪਣੇ ਹੀ ਘਰਾਣਿਆਂ ਦੇ ਬੱਚੇ ਸਿਰਫ ਪੜ੍ਹਨ। ਸਾਰਿਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਔਰ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ। ਔਰ ਕਈ ਵਾਰ ਅਸੀਂ ਇਹਨਾਂ ਬੱਚਿਆਂ ਨੂੰ ਵੇਖਿਆ ਕਿ ਗੱਡੀਆਂ ਜਿਹੜੀਆਂ ਜਦੋਂ ਉਹਨਾਂ ਨੂੰ ਹੱਥ ਦਿੰਦੇ ਆ ਤਾਂ ਪਿੱਛੋਂ ਵਾਲੀ ਗੱਡੀ ਵੀ ਆ ਕੇ ਹਾਰਨ ਮਾਰਦੀ ਆ। ਔਰ ਕਈ ਵਾਰੀ ਇਹਨਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਕਿ ਇਹ ਵਿਚਾਰੇ ਆਪਣੇ ਹੱਥ ਆਇਆ ਪੈਸਾ ਵੀ ਛੱਡ ਕੇ ਪਿਛਾਂਹ ਹੋ ਜਾਂਦੇ ਆ। ਔਰ ਰੋਟੀ ਟੁੱਕ ਵਾਸਤੇ ਕੌਣ ਨਹੀਂ ਦੌੜਦਾ? ਜੇ ਬੱਚੇ ਨਹੀਂ ਦੌੜ ਰਹੇ ਤਾਂ ਸਿਆਣੇ ਵੀ ਦੌੜ ਰਹੇ ਆ ਔਰ ਬਹੁਤ ਸਾਰੀ ਦੌੜ ਆ, ਲੇਕਿਨ ਕਿਤੇ ਨਾ ਕਿਤੇ ਜਾ ਕੇ ਹਰ ਇੱਕ ਦਾ ਘਰ-ਬਾਰ ਪੂਰਾ ਜਿਹੜਾ ਹੈ ਉਹ ਨਹੀਂ ਹੁੰਦਾ। ਔਰ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰਾਂ ਤੋਂ ਕਿ ਇਹਨਾਂ ਬੱਚਿਆਂ ਵੱਲ ਧਿਆਨ ਦਿੱਤਾ ਜਾਵੇ ਔਰ ਇਹਨਾਂ ਬੱਚਿਆਂ ਨੂੰ ਬਣਦੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾਣ। ਔਰ ਇਹ ਬੱਚੇ ਅੱਡਿਆਂ ਦੇ ਵਿੱਚ, ਬੱਸਾਂ ਦੇ ਅੱਗੇ, ਕਾਰਾਂ ਦੇ ਅੱਗੇ, ਉਧਰ ਉਧਰ ਹੀ ਬਾਈਕਾਂ ਦੇ ਅੱਗੇ ਇੱਕ ਦੂਸਰੇ ਨੂੰ ਹੱਥ ਦੇ ਰਹੇ ਆ ਔਰ ਪੈਸੇ ਦੀ ਰੋਟੀ ਦੀ ਤਲਾਸ਼ ਕਰ ਰਹੇ ਆ। ਔਰ ਕਿੰਨਾ ਸਮਾਂ ਹੋਰ ਇਹਨਾਂ ਬੱਚਿਆਂ ਦਾ ਭਵਿੱਖ ਇੱਦਾਂ ਰਹੇਗਾ? ਤੁਸੀਂ ਕੀ ਮੰਨਦੇ ਹੋ ਕਿ ਸਾਡੀ ਸਰਕਾਰ ਜਿਹੜੀ ਆ ਉਹ ਸਾਰਿਆਂ ਦੇ ਭਵਿੱਖ ਸੁਧਾਰੇਗੀ? ਇਹ ਬੜਾ ਔਖਾ ਦੌਰ ਲੰਘ ਰਿਹਾ ਔਰ ਬਹੁਤ ਔਖੀ ਸੋਚ ਦੇ ਵਿੱਚ ਇਹ ਚੀਜ਼ ਨਹੀਂ ਆਉਂਦੀ, ਲੇਕਿਨ ਕਿਤੇ ਨਾ ਕਿਤੇ ਮਜਬੂਰੀਆਂ ਮਾਰ ਜਾਂਦੀਆਂ ਔਰ ਬਹੁਤ ਸਾਰੇ ਬੱਚਿਆਂ ਨੂੰ ਲਗਾਤਾਰ ਸਵੇਰ ਤੋਂ ਲੈ ਕੇ ਨੰਗੇ ਪੈਰ ਇਸੇ ਤਰ੍ਹਾਂ ਇੱਥੋਂ ਦੀ ਵਿਚਰਨਾ ਪੈ ਰਿਹਾ। ਇਹ ਤਸਵੀਰਾਂ ਤੁਹਾਨੂੰ ਕਿਵੇਂ ਲੱਗ ਰਹੀਆਂ ਔਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰਾਂ ਇਹਨਾਂ ਬੱਚਿਆਂ ਦਾ ਕੁਝ ਸੋਚਣਗੀਆਂ ਜਾਂ ਨਹੀਂ? ਇਸ ਬਾਰੇ ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।